ਚਾਰ ਜਾਫੀਆਂ ਵਿੱਚੋਂ ਲੰਬੜ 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 ਲੰਬੜ, ਚੱਲ ਪਿਆ ਕੰਮ, ਚੱਲ ਪਿਆ ਕੰਮ।
ਏ ਟਿਕਾਣੇ ਕਲੱਬ ਹੈ।
ਰਾਜਾ ਬਿੰਦਰਾ
ਆਓ ਵੇਖਾਂਗੇ ਇਧਰਲੇ ਪਾਸੇ, ਆਓ ਔਲਖਾਂ ਵਾਲਾ, ਔਲਖਾਂ ਵਾਲਾ ਸਿਰੇ ਦਾ ਜੱਫਾ, ਟਿਕਾਣੇ ਦਾ ਜੱਫਾ। ਆਓ ਮੈਦਾਨ ਦੇ ਅੰਦਰ ਆਪਾਂ ਵੇਖਦੇ ਵੀ ਪਈ ਹੋਈ ਟੱਕਰ ਕਬੱਡੀ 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 ਕਬੱਡੀ।
ਸਿਰਾ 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 ਹੋਈ ਜਾਂਦਾ।
ਕਮੈਂਟਰੀ ਵਿੱਚ ਕਹਿੰਦੇ ਨਾਥ ਨੇ ਪਾ ਦਿੱਤੀ ਹੈ। ਆਓ ਵੇਖਾਂਗੇ ਇਸ ਵੇਲੇ ਮੁੰਡਾ ਫੱਬਦਾ ਨੱਚਦਾ। ਹੁਣ ਵੇਖਦੇ ਵੀ ਦੂਜੇ ਪਾਸੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਆਓ ਦੁੱਗਾ ਵਾਲਾ, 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 ਦੁੱਗਾ ਵਾਲਾ
ਸਿਰਾ ਕਬੱਡੀ ਕਬੱਡੀ ਮੇਲਾ
ਤਿਆਰ ਪਰ ਤਿਆਰ ਹੈ। ਲਾਓ ਇਧਰਲੇ ਪਾਸੇ
ਸਿਰਾ ਵੇ ਗੱਭਰੂ ਆ, ਸਿਰਾ ਵੇ ਗੱਭਰੂ ਆ।
ਸੋਨੀ
ਐਨ ਕਹਿੰਦੇ ਫਾਈਨਲ ਵੀ ਸਿਰੇ ਦਾ, ਪਰ ਆਹ ਵੇਖਦਾ ਆਓ ਲਿਖਾਂ ਵਾਲਿਆ, ਆਓ ਲਿਖਾਂ ਵਾਲਿਆ, ਗੱਲ ਵੱਖਰੀ ਬਣਾਉਣੀ ਪੈਣੀ ਹੈ।
ਟੱਕਰ।
ਮਿੰਟੂ ਹੋਣਾ ਦਾ, ਟਹਿਲੀ ਹੋਣਾ ਦਾ ਧੰਨਵਾਦ ਹੈ। ਸਾਹਮਣੇ ਕਬੱਡੀ ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਹੋਈ।
ਲਾਓ ਸਾਹਮਣੇ ਇਸ ਵੇਲੇ ਕਹਿੰਦੇ ਟੱਕਰ ਸਿਰੇ ਦੀ, ਆ ਦੋ ਵੱਡੇ ਮੱਲਾਂ ਦੇ ਦਰਮਿਆਨ kabaddi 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 kabaddi.
Number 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 number
ਮੇਲਾ ਗੂੰਜ ਉੱਠਿਆ, ਮੇਲਾ ਨੱਚ ਉੱਠ।
ਪਾਉਣ ਦੀਆਂ ਪੈਣੀਆਂ ਸਾਹਮਣੇ ਰੇਡ ਤੇਲੂ ਕਰਦੇ ਗੱਲ ਯਾਰ।
ਲਾਓ ਸਾਹਮਣੇ ਕਬੱਡੀ ਰਮਨ ਦੀ ਤੇ ਦੂਜੇ ਪਾਸੇ ਹੁਣ ਵੇਖਦੇ ਵੀ ਔਲਖਾਂ ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ ਸਿਰਾ ਲਾਈ ਜਾਂਦਾ, ਔਲਖਾਂ ਵਾਲਾ ਸਿਰਾ ਲਾਈ ਜਾਂਦਾ।
ਜਿੱਤਣਾ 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 ਹਰਨਾ ਬਣਿਆ ਏ ਨਜ਼ਾਰਾ।
ਤੇ ਦੂਜੇ ਪਾਸੇ, ਦੂਜੇ ਪਾਸੇ
ਕਹਿੰਦੇ ਆ ਮੈਚ ਨੇ ਬੰਨਤਾ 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 ਓਏ ਮੈਚ ਨੇ ਨਜ਼ਾਰਾ ਬੰਨਤਾ ਮੇਰੇ ਵੀਰੋ, ਆਹ ਮੈਚ ਨੇ ਨਜ਼ਾਰਾ ਬੰਨਤਾ।
ਜੀ ਜੀਤਾ ਢੰਡਾ ਜੀ ਤੇ ਨਾਲ ਕਹਿੰਦੇ ਜੀਤਾ ਖੱਖ ਜੀ, ਮਨਜੀਤ ਢੰਡੇ ਹੋਣੀ।
ਵਾਹ ਵਾਹ ਵਾਹ, ਥਾਪੀ ਵੱਜਦੀ।
ਪਰ ਆ
ਇਹ ਸੋਨੀ ਹੈ ਫੱਕਰ ਝੰਡੇ ਵਾਲਾ, ਇਹ ਸੋਨੀ ਹੈ ਫੱਕਰ ਝੰਡੇ ਵਾਲਾ। ਮੇਰੇ ਫਰੂਕ ਜੀ, ਸਾਡੇ ਗਫੂਰ ਜੀ, ਫਰੂਕ ਗਫੂਰ ਜੀ ਉਹਨਾਂ ਦਾ, ਸਹਿਜਾਦ ਜੀ ਉਹਨਾਂ ਦਾ।
ਆ ਆ ਆ ਰਾਜਾ ਬਿੰਦਰਾ ਕਹਿੰਦਾ ਹਰ ਜਫਾ ਪੰਜਾਹ ਪਾਉਂਡ ਦਾ ਮੇਰੇ ਵੀਰੋ ਮੈਡਵੇ ਦੀ ਟੀਮ ਦਾ ਹੈ। ਪਰ ਵੇਖਦੇ ਵੀ ਦੁੱਲੇ ਦੀ ਰੇਡ, ਦੁੱਲਾ ਤੇ ਦੁੱਗਾ ਵਾਲਾ, ਦੁੱਲਾ ਤੇ ਦੁੱਗਾ ਵਾਲਾ, ਦੁੱਲਾ ਤੇ ਦੁੱਗਾ ਵਾਲਾ, ਦੁੱਲਾ ਤੇ ਦੁੱਗਾ ਵਾਲਾ, ਆਹ ਦੁੱਲਾ ਤੇ ਦੁੱਗਾ ਵਾਲਾ ਟੱਕਰ ਬੱਬਰ ਸ਼ੇਰਾਂ ਦੇ ਦਰਮਿਆਨ।
ਸਰਾਓ
ਏ ਵਾਹ, ਪੰਦਰਾਂ ਸੌ ਪਾਉਂਡ ਮੰਨੇ ਨਕੋਦਰ ਦਾ ਮਾਨ ਸਨਮਾਨ ਹੋਵੇਗਾ।
ਦੁੱਲਿਆ ਓਏ ਦੁੱਲਿਆ ਦੁੱਲਿਆ ਓਏ।
ਪਰ ਵੇਖਦੇ ਵੀ ਨਾਂ ਦੀ ਰੇਡ ਆਓ ਸੌ ਪਾਉਂਡ ਦੀ ਹੈ ਮੇਰੇ ਵੀਰੋ, ਫੱਕਰ ਝੰਡੇ ਵਾਲਾ।
ਹਾਂ ਸੌ ਪਾਉਂਡ ਜਿਹੜਾ ਸਾਡੇ ਵੀਰਾਂ ਵੱਲੋਂ ਲੱਗਿਆ ਸੀਗਾ, ਨਾ ਤੱਕ ਪੁੱਜਦਾ ਕਰ ਦਿਓ ਸਿੱਧੇ ਹੀ ਯਾਰ।
ਆਓ ਸ਼ਾਕਾ ਕਹਿੰਦੇ ਦੋ ਨੰਬਰ ਤੋਂ ਉਸ ਲੱਗਾ, ਪੜ ਗਿਆ ਪੱਟ, ਖਿੱਚ ਗਿਆ ਪੱਟ, ਆਹ ਪੱਟ ਨੂੰ ਖਿੱਚ ਮਾਰ ਕੇ ਕੈਂਚੀ ਜੜਨ ਦੀ ਕੋਸ਼ਿਸ਼। ਗੱਲ ਤੀਹ ਸੈਕਿੰਡ ਸਮੇਂ ਦੀ ਮੇਰੇ ਵੀਰੋ।
ਸਰਾਏ
ਹੇ
ਸਿਰਾ ਭੰਗੜਾ ਭੰਗੜਾ ਬੁੱਲ ਹੈਂਪਟਨ ਵਾਲਿਆਂ ਦਾ ਪੈਂਦਾ ਹੈ, ਪੈਂਦਾ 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 ਨਜ਼ਾਰਾ ਜੱਗ
ਆ ਅਸਲੇ ਰਮਨ ਦੀ ਰੇਡ ਤੇ ਔਲਖਾਂ ਵਾਲਾ, ਔਲਖਾਂ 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 ਵਾਲਾ ਗੱਲ ਟਿਕਾਣੇ ਲਾ ਗਿਆ।
ਯਾਰ।
ਸੌ ਪਾਉਂਡ khushi dugga ਦੇ ਜੱਫੇ ਦੇ ਵੀ ਲੱਗਿਆ ਹੋਇਆ ਮੇਰੇ ਵੀਰੋ, ਪਰ ਸੋਨੀ ਪੱਟ ਭਰ ਗਿਆ। ਆਹ ਸੋਨੀ ਲੱਕ ਵੀ ਭਰ ਗਿਆ, ਪਰ ਜਸ਼ਨ ਭਲਵਾਨ ਹੱਥਾਂ ਵਿੱਚੋਂ ਨਿਕਲਦਾ ਹੋਇਆ ਹਾਲੇ।
ਏ ਏ ਸਿਰਾ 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 ਵੂ ਕਬੱਡੀ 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 ਕਬੱਡੀ
ਏ ਏ ਏ ਏ ਏ ਏ ਸਰਾ ਆ ਆ ਨੱਚ ਉੱਠਿਆ ਸ਼ੀਰਾ ਪੁਆਵੜਾ ਚੱਕ ਦੇਸ ਰਾਏ ਦਾ ਕਹਿੰਦੇ ਦੀਪਾ ਮੇਰੇ ਵੀਰੋ। ਔਰ ਵੇਖਦੇ ਵੀ ਸਾਬੀ ਮੈਡਵੇ ਹੋਣਾ ਦੀ, ਮੰਗੇ ਗਰੇਸ ਹੋਣਾ ਦੀ ਖੇਡ ਕਲੱਬ ਤੇ ਔਲਖਾਂ ਵਾਲਾ।
ਸਿਰਾ ਕਰਾ ਗਿਆ ਅੰਮ੍ਰਿਤ ਔਲਖਾਂ ਵਾਲਾ, ਬੱਲੇ ਬੱਲੇ ਕਰਾ ਜਾਣਗੇ। ਸਾਹਮਣੇ ਕਬੱਡੀ ਇਸ ਵੇਲੇ ਨੌਜਵਾਨ ਗੱਭਰੂ ਦੀ ਪੈ ਰਹੀ ਹੈ। ਚਮਕੌਰ ਘਮਾਣ ਵੱਲੋਂ ਵੀ ਖੁਸ਼ੀ ਦੇ ਜੱਫਿਆਂ ਦੇ ਮਾਣ ਹੈ। ਲਾਡੀ ਬੈਂ, ਜੱਸਾ ਬੈਂ ਤੇ ਵੀਰੇ ਡੱਬ ਵੱਲੋਂ ਵੀ ਮਾਣ ਹੈ। ਟਾਹਲੀ ਵਾਲੇ ਸੱਤੇ ਦੀ ਟੀਮ ਹੈ, ਮਾਲੂਪੁਰੀਏ ਪੰਮੇ ਦੀ। ਦੁੱਗਾ ਵਾਲਾ ਆਹ ਮਾਣ ਹੈ, ਧੁੱਗਿਆਂ ਨੂੰ ਕਰ ਦਿੱਤਾ ਇਸ ਨੌਜਵਾਨ ਨੇ। ਕਹਿੰਦੇ ਆਹ khushi dugga ਵਾਲਾ ਇੰਗਲੈਂਡ ਵਿੱਚ ਆਇਆ।